ਰੋਲ ਹੈ ਜੀ। ਹਾਂਜੀ, ਰੋਲ ਹੈ ਜੀ।
ਛੱਬੀ ਜਨਵਰੀ ਦੀ ਰਿਹਰਸਲ ਹੋਈ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਨੇ ਛੱਬੀ ਜਨਵਰੀ ਨੂੰ ਲੈ ਕੇ, ਕਿਉਂਕਿ ਕਾਫੀ ਜਗ੍ਹਾ ਤੇ ਸੁਰੱਖਿਆ ਨੂੰ ਲੈ ਕੇ ਵੀ ਅਲਰਟ ਜਾਰੀ ਕੀਤੇ ਗਏ ਨੇ?
ਭਾਜੀ, ਮਾਈਕ ਨਹੀਂ ਔਨ ਹੋਇਆ।
ਦੇਖੋ ਜੀ, ਸਾਡੇ ਲਈ ਛੱਬੀ ਜਨਵਰੀ, ਪੰਦਰਾਂ ਅਗਸਤ ਸਾਡੇ ਲਈ ਬਹੁਤ ਮਾਣ ਦੇ ਦਿਨ ਹੁੰਦੇ ਹੈ। ਸਾਰੇ ਸਾਡੇ ਸਾਰੇ ਦੇਸ਼ ਲਈ ਬੜੇ ਗਰਵ ਦੀ ਗੱਲ ਹੈ ਕਿ ਅਸੀਂ ਫਿਰ ਇੱਕ ਵਾਰੀ ਛੱਬੀ ਜਨਵਰੀ ਇੱਥੇ ਜ਼ਿਲ੍ਹਾ ਐਸ ਏ ਐਸ ਨਗਰ ਦੇ ਦੇ ਵਿੱਚ ਮਨਾ ਰਹੇ ਹਾਂ। ਤੁਹਾਨੂੰ ਮੀਡੀਆ ਰਾਹੀਂ ਸਾਡੀ ਪਬਲਿਕ ਨੂੰ, ਸਾਡੇ ਨਿਵਾਸੀਆਂ ਨੂੰ ਵੀ ਅਸ਼ੋਰ ਕੀਤਾ ਜਾਂਦਾ ਹੈ ਕਿ ਸਾਡੇ ਸਿਕਿਉਰਿਟੀ ਪੱਖੋਂ ਔਰ ਪ੍ਰੋਗਰਾਮ ਪੱਖੋਂ ਸਾਰੇ ਪ੍ਰਬੰਧ ਪੂਰੇ ਪੁਖਤਾ ਨੇ। ਤੁਸੀਂ ਹੁਣ ਦੇਖ ਕੇ ਹਟੇ ਹੋ ਕਿ ਇੱਕ dress rehearsal, full dress rehearsal ਅਸੀਂ ਮੋਹਾਲੀ ਇੱਥੇ ਫੇਸ ਛੇ ਸਰਕਾਰੀ ਕਾਲਜ ਵਿਖੇ ਕਰਕੇ ਹਟੇ ਹਾਂ ਔਰ ਬਹੁਤ ਅੱਛੀ ਪੇਸ਼ਕਾਰੀ ਜਿਹੜੀ ਹੈ ਬੱਚਿਆਂ ਨੇ ਸਾਡੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਵੱਖ-ਵੱਖ ਵਿਭਾਗਾਂ ਵੱਲੋਂ ਵੀ ਪੇਸ਼ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਲਾਮੀ ਤੋਂ ਬਾਅਦ ਮਾਰਚ ਪਾਸਟ ਔਰ ਉਸ ਤੋਂ ਬਾਅਦ ਬੱਚਿਆਂ ਵੱਲੋਂ ਸੱਭਿਆਚਾਰਕ ਕਾਰਜਕ੍ਰਮ, ਝਾਕੀਆਂ, ਸਾਰਾ ਕੁਝ ਬਕਾਇਦਾ ਤੌਰ 'ਤੇ ਪੇਸ਼ ਕੀਤਾ ਗਿਆ। ਅਸੀਂ ਪੂਰੀ ਤਰ੍ਹਾਂ ਤਿਆਰ ਹੈ। ਅੱਗੇ ਵੀ ਟ੍ਰੈਫਿਕ ਵੱਲ ਵਾਲੇ ਅਰੇਂਜਮੈਂਟਸ ਅਤੇ ਹੋਰ ਸਿਕਿਉਰਿਟੀ ਦੇ ਅਰੇਂਜਮੈਂਟਸ ਅੱਜ ਅਤੇ ਕੱਲ੍ਹ ਦੇ ਵਿੱਚ ਵੀ ਸੁਨਿਸ਼ਚਿਤ ਕੀਤੇ ਜਾਣਗੇ। ਫੋਰਸ ਵੀ ਅਸੀਂ ਖਾਸ ਤੌਰ 'ਤੇ ਡਿਪਲੋਏ ਕੀਤੀ ਹੈ ਜਿੱਥੇ ਜਿੱਥੇ ਕਿਸੇ ਵੀ ਤਰ੍ਹਾਂ ਦੀ ਕਾਲਸ ਹੈ ਔਰ ਛੱਬੀ ਜਨਵਰੀ ਨੂੰ ਸਾਡੇ ਮਾਨਯੋਗ ਚੀਫ ਗੈਸਟ ਦਾ ਅਸੀਂ ਨਿੱਘਾ ਸਵਾਗਤ ਕਰਦੇ ਹੋਏ ਸਾਰੇ ਦੇਸ਼ ਨੂੰ ਉਹਨਾਂ ਦਾ ਜਿਹੜਾ ਸੰਦੇਸ਼ ਪਹੁੰਚਾਵਾਂਗੇ।
ਠੀਕ ਹੈ, thank you.
Thank you.